आसमान का सितारा बन करके आए हैं, रूहानियत की महफिल का नज़ारा बन करके आए हैं। आपके आने से, आपके आने से सजी है आपके भक्तों की महफिल। आप सबके दिल का सहारा बन के आए हैं, आप सबके दिल का सहारा बन के आए हैं। स्वामी जी महाराज के पावन चरणों में निवेदन है।
ਸਵਾਮੀ ਭੁਵਨੇਸ਼ਵਰੀ ਦੇਵੀ ਜੀ ਦੇ ਪ੍ਰਵਚਨ ਸੁਣਨ ਆਈ ਸਾਰੀ ਸੰਗਤ, ਸਾਡੇ ਸਤਿਗੁਰ ਸੇਵਾ ਟਰਸਟ ਦੇ ਪ੍ਰਧਾਨ ਦਰਸ਼ਨ ਗਰਗ ਜੀ, ਸਾਡੇ ਸਟੇਜ ਚਲਾ ਰਹੇ ਭਜਨ ਕੁਮਾਰ ਜੀ, ਨਰਿੰਦਰ ਨੰਦੀ ਜੀ, ਰਾਧੇ ਸ਼ਾਮ ਜੀ, ਸਾਰੀ ਹੀ ਸ਼ਹਿਰ ਦੀ ਕਰੀਮ ਪਹੁੰਚੀ ਹੋਈ ਹੈ। ਮੇਰੇ ਵੱਲੋਂ ਬਹੁਤ ਵੱਡੀ ਖੁਸ਼ੀ ਹੈ ਕਿ ਮੈਂ ਲਗਾਤਾਰ ਦੂਸਰੇ ਸਾਲ ਸਵਾਮੀ ਜੀ ਦੇ ਦਰਸ਼ਨ ਕਰ ਰਿਹਾ ਤੇ ਮੈਂ ਲਾਈਵ ਚੱਲਦਾ ਹੁੰਦਾ, ਸਵਾਮੀ ਜੀ ਵੇਖਦੇ ਵੀ ਆ, ਕਿਉਂਕਿ ਜ਼ਿੰਦਗੀ ਦੇ ਵਿੱਚ ਰੁਝੇਵੇਂ ਇੰਨੇ ਆ। ਤੇ ਕੱਲ ਮੈਂ ਵੇਖਿਆ ਸੀਗਾ, ਮੈਂ ਪੁੱਛਿਆ ਵੀ ਸੀਗਾ ਵੀ ਜਿਹੜੀ ਇਹ ਖੁਸ਼ੀ ਮਿਲਦੀ ਹੈ ਇੱਥੇ ਆ ਕੇ, ਅਧਿਆਤਮਿਕ ਖੁਸ਼ੀ ਆ ਕਿ ਬਹੁਤ ਵੱਡੀ ਖੁਸ਼ੀ ਹੈ, ਜਿਹਦੇ ਵੱਲੋਂ ਅੱਜ ਅਸੀਂ ਸਾਰੇ ਹੀ ਵਾਂਝੇ ਆ। ਸਾਡੇ ਕੰਮਕਾਜ ਇੰਨੇ ਵੱਧ ਗਏ, ਸਾਡੀ ਜ਼ਿੰਦਗੀ ਇੰਨੀ ਫਾਸਟ ਹੋ ਗਈ ਕਿ ਅਸੀਂ ਆਪਣੇ ਆਪ ਬਾਰੇ ਨਹੀਂ ਸੋਚਦੇ। ਇਹ ਵੀ ਸੋਚਦੇ ਆ ਦੂਜੇ ਬਾਰੇ। ਦੋ ਤਰ੍ਹਾਂ ਦੀ ਸੋਚਣੀ ਹੁੰਦੀ ਆ। ਮੈਂ ਕੋਈ ਜ਼ਿਆਦਾ ਨਹੀਂ, ਪਰ ਜਿੰਨਾ ਕੁ ਸਮਾਜ ਦੇ ਵਿੱਚ ਵਿਚਰਦਾ, ਇੱਕ ਸੋਚਣੀ ਹੁੰਦੀ ਹੈ ਵੀ ਦੂਜਾ ਤਰੱਕੀ ਕਰੇ, ਮੇਰਾ ਬੱਚਾ ਤਰੱਕੀ ਕਰੇ, ਤਰੱਕੀ ਕਰੇ, ਰਿਸ਼ਤੇਦਾਰ ਤਰੱਕੀ ਕਰਨ, ਤੇ ਇੱਕ ਸੋਚਣੀ ਹੁੰਦੀ ਹੈ ਵੀ ਇਹਦੀ ਲੱਤ ਕਿਵੇਂ ਖਿੱਚਣੀ ਆ। ਆਹ ਦੋ ਤਰ੍ਹਾਂ ਦੀ ਸੋਚਣੀ ਚ ਆਪਾਂ ਸਮਾਜ ਉਲਝੇ ਪਏ ਆ, ਵੀ ਇੱਕ ਤਰੱਕੀ ਵਾਲੇ ਪਾਸੇ ਜਿਹੜੀ ਚੰਗੀ ਸੋਚ ਆ, ਪਰ ਮੈਂ ਕਹਿੰਦਾ ਅੱਜ ਹੀ ਜੇ ਤਰੱਕੀ ਸਭ ਤੋਂ ਵੱਡੀ ਤਰੱਕੀ ਹੈ ਜਦੋਂ ਆਪਾਂ ਨਾਮ ਸਿਮਰਨ ਕਰਦੇ ਹਾਂ ਉਸ ਪਰਮਾਤਮਾ ਦਾ, ਵਾਹਿਗੁਰੂ ਦਾ, ਰਾਮ ਦਾ, ਕੋਈ ਨਾਂ ਲੈ ਲਓ, ਕ੍ਰਿਸ਼ਨ ਭਗਵਾਨ ਜੀਆਂ ਦਾ ਨਾਂ ਯਾਦ ਕਰਦੇ ਹਾਂ, ਤਾਂ ਸਾਡੇ ਅੰਦਰ ਸ਼ਾਂਤੀ ਆਉਂਦੀ ਹੈ। ਸ਼ਾਂਤੀ ਜਿਹੜੀ ਬਹੁਤ ਔਖੀ ਹੈਗੀ, ਮਾਨਸਿਕ ਸ਼ਾਂਤੀ ਮਿਲਣੀ ਬਹੁਤ ਔਖੀ ਆ। ਤੇ ਇੱਕ ਤੁਹਾਨੂੰ ਮੈਂ ਦੱਸਦਾ, ਜਿਹੜਾ ਸਾਡੇ ਵਰਗਿਆਂ ਦਾ ਜੀਵਨ ਆ, ਲੈ ਕੇ ਸ਼ਾਮ ਤੱਕ ਕਿ ਜਿਹੜਾ ਵੀ ਕੋਲ ਆਇਆਗਾ, ਕੋਈ ਆਸ ਲੈ ਕੇ ਆਇਆਗਾ, ਉਹਦਾ ਕੰਮ ਕੀਤਾ ਜਾਵੇ। ਪਰ ਮੈਂ ਜ਼ਿਆਦਾਤਰ ਦੱਸ ਦਿੰਦਾ, ਮਾਤਾਵਾਂ ਭੈਣਾਂ ਬੈਠੀਆਂ ਨੇ, ਖਾਸ ਕਰਕੇ ਸਾਡੀਆਂ ਮਾਵਾਂ, ਤੁਸੀਂ ਵੀ ਸਵੇਰ ਤੋਂ ਲੈ ਕੇ ਸਾਡੇ ਵਾਲਾ ਕੰਮ ਤੁਹਾਡਾ ਗਾ, ਰਸੋਈ ਤੋਂ ਲੈ ਕੇ ਸਾਰੇ ਘਰ ਦਾ ਕੰਮ ਕਰਨਾ ਪੈਣ ਤੱਕ, ਤੇ ਫਿਰ ਵੀ ਵਿੱਚ ਦੀ ਕੋਈ ਨਾ ਕੋਈ ਬੱਚਾ ਆ ਕੇ ਕਹਿੰਦਾ, ਮਾਂ ਆਹ ਚੀਜ਼ ਚੰਗੀ ਨਹੀਂ ਬਣਾਈ ਤੂੰ, ਮੇਰਾ ਖਾਣ ਨੂੰ ਦਿਲ ਨਹੀਂ ਕਰਦਾ। ਜਾਂ ਕਦੇ ਆਪਣਾ ਪਰਿਵਾਰ ਹੀ ਕਹਿ ਦਿੰਦਾ ਵੀ ਲੂਣ ਮਿਰਚ ਵੱਧ ਪੈ ਗਈ। ਪਰ ਜੇ ਉਹੀ ਗੱਲ ਕਹਿੰਦੇ ਕਰੀਏ ਵੀ ਬਣਾਈ ਬਹੁਤ ਵਧੀਆ, ਤੇ ਦੂਜੇ ਦਿਨ ਫਿਰ ਹੋਰ ਧਿਆਨ ਰੱਖਿਆ ਜਾਂਦਾ। ਸਾਡਾ ਕੰਮ ਵੀ ਇਹੀ ਹੈਗਾ, ਕੋਸ਼ਿਸ਼ ਕਰਦੇ ਆ, ਪਰ ਕਿਸੇ ਦਾ ਜਿਹਦਾ ਨਹੀਂ ਹੁੰਦਾ ਉਹਦਾ ਲਾਂਭਾ ਵੀ ਆ ਜਾਂਦਾ। ਪਰ ਇੱਕ ਗੱਲ ਦਿਲੋਂ ਕਹਿੰਦੇ ਆ ਜੀ, ਸਵੇਰੇ ਜਦੋਂ ਤਿਆਰ ਹੋ ਕੇ ਚੱਲਦੇ ਆ, ਇੱਕ ਗੱਲ ਸ਼ੀਸ਼ੇ ਮੂਹਰੇ ਖੜ ਕੇ ਕਹਿੰਦੇ ਆ ਕਿ ਅੱਜ ਦਾ ਦਿਨ ਪਰਮਾਤਮਾ ਤੁਸੀਂ ਦਿੱਤਾ, ਮੈਥੋਂ ਚੰਗਾ ਕੰਮ ਕਰਵਾਇਓ, ਲੋਕਾਂ ਦਾ ਭਲਾ ਹੋ ਜੇ, ਲੋਕਾਂ ਦਾ ਫਾਇਦਾ ਹੋ ਜੇ। ਜਿਹੜਾ ਦਿਨ ਆ ਵਾਪਸ ਨਹੀਂ ਆਉਣਾ। ਤੇ ਇੱਕ ਇਹ ਵੀ ਗੱਲ ਆ ਕਿ ਜਿਹੜੇ ਕੰਮ ਹੋ ਜਾਂਦੇ ਆ, ਚੰਗੇ ਕੰਮ ਹੋ ਜਾਂਦੇ ਆਗੇ, ਉਹ ਕੰਮ ਸਦੀਵੀ ਯਾਦ ਰਹਿੰਦੇ ਨੇ। ਸਮਾਂ ਲੰਘਦਾ ਰਹਿੰਦਾ, ਸਮਾਂ ਕਦੇ ਰੁਕਦਾ ਨਹੀਂਗਾ। ਤੇ ਇੱਕ ਆਪਦੇ ਅੰਦਰ ਇਹ ਕਰਿਆ ਕਿ ਪਰਮਾਤਮਾ, ਮੈਂ ਇੱਥੋਂ ਜੋਗਾ ਨਹੀਂ ਸੀ, ਮੈਂ ਕਦੇ ਸੋਚਿਆ ਨਹੀਂ ਸੀ ਕਿ ਮੈਂ ਸੇਵਾਦਾਰ ਬਣ ਜੂ ਜਾਂ ਐਮਐਲਏ ਬਣ ਜੂ। ਇਹ ਪਰਮਾਤਮਾ ਤੁਸੀਂ ਬਣਾਇਆ, ਇਹ ਸਤਿਗੁਰ ਹੈ ਰਾਮ ਤੁਸੀਂ ਬਣਾਇਆ ਤੇ ਆਹ ਸੰਗਤ ਨੇ ਬਣਾਇਆ, ਤੇ ਮੇਰਾ ਫਰਜ਼ ਬਣਦਾ ਜੋ ਸੰਗਤ ਦੀਆਂ ਇੱਛਾਵਾਂ ਸੀਗੀਆਂ, ਸੰਗਤ ਦੀਆਂ ਜੋ ਉਮੀਦਾਂ ਸੀਗੀਆਂ ਤੇ ਖਰਾ ਉਤਰਾਂ। ਹਮੇਸ਼ਾ ਇਲਾਕੇ ਦੇ ਚੰਗੇ ਕੰਮ ਕਰਨ ਨੂੰ ਲੱਗੇ ਪਏ ਆ ਕਿ ਇਲਾਕੇ ਦੇ ਇਹ ਕੰਮ ਹੋਣ ਵਾਲੇ ਆ, ਵੱਡੇ ਕੰਮ ਹੋਣ ਵਾਲੇ ਆ, ਇਹ ਕਰੀਏ। ਤੇ ਇੱਕ ਮੈਂ ਹਮੇਸ਼ਾ ਇਹੀ ਪ੍ਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ, ਕਿ ਮੇਰੇ ਇਲਾਕੇ ਦੇ ਵਿੱਚ ਖੁਸ਼ੀਆਂ, ਤਰੱਕੀਆਂ, ਤੰਦਰੁਸਤੀਆਂ ਪ੍ਰਮਾਤਮਾ ਬਖਸ਼ੇ, ਲੜਾਈ ਝਗੜਾ ਨਾ ਹੋਵੇ। ਤੇ ਤੁਸੀਂ ਸਾਰੇ ਸ਼ਹਿਰ ਵਾਲੇ ਵੀ ਬੈਠੇ ਹੋ, ਚਾਰ ਸਾਲ ਹੋ ਗਏ, ਇੱਕੋ ਹੀ ਗੱਲ ਕਹਿੰਦੇ ਆ ਕਿ ਲੜੋ ਨਾ, ਲੜੋ ਨਾ। ਜੇ ਲੜਾਂਗੇ ਥਾਣੇ ਕਚਹਿਰੀ 'ਚ ਸਾਡਾ ਪੈਸਾ ਬਰਬਾਦ ਹੋਊ, ਸਾਡਾ ਸਮਾਂ ਬਰਬਾਦ ਹੋਊ। ਉਹੀ ਸਮਾਂ ਜੇ ਕਿਸੇ ਨੂੰ ਆਪਾਂ ਮਾਫ ਕਰ ਦਈਏ ਤੇ ਵੱਡਾ ਹੋ ਜਾਂਦਾਗਾ। ਥੋੜੇ ਚਿਰ ਦਾ ਗੁੱਸਾ ਹੁੰਦਾ, ਥੋੜੇ ਸਮੇਂ ਦਾ ਗੁੱਸਾ ਹੁੰਦਾ, ਤੇ ਜੇ ਕਿਸੇ ਨੂੰ ਮਾਫ ਕਰਨ ਲੱਗ ਜਾਈਏ, ਆਪਣੇ ਤਾਂ ਅਧਿਆਤਮਿਕ 'ਚ ਵੀ ਲਿਖਿਆ, ਗੁਰਬਾਣੀ 'ਚ ਵੀ ਲਿਖਿਆ, ਰਮਾਇਣ 'ਚ ਵੀ ਲਿਖਿਆ, ਮਾਫੀ ਤੋਂ ਵੱਡੀ ਕੋਈ ਚੀਜ਼ ਨਹੀਂ ਗੀ। ਜੇ ਕਹਿ ਦਈਏ ਮਾਫ ਕੀਤਾ, ਜੇ ਕੋਈ ਗੁੱਸਾ ਕਰ ਜੇ ਮਾਫੀ ਦੇ ਦਿਓ, ਅੱਗੇ ਮੂਹਰੋਂ ਬੰਦਾ ਬੋਲਦਾ ਨਹੀਂਗਾ। ਤੇ ਸਾਡੀਆਂ ਭੈਣਾਂ ਤੋਂ ਵੱਡੀ ਮਾਫੀ ਤਾਂ ਕੌਣ ਮੰਗ ਸਕਦਾਗਾ? ਸਵੇਰ ਦੀਆਂ ਲੱਗੀਆਂ ਹੁੰਦੀਆਂ, ਸ਼ਾਮ ਨੂੰ ਜੇ ਕੋਈ ਬੋਲ ਦਿੰਦਾ ਫੇਰ ਵੀ ਕਹਿੰਦੇ ਧੰਨ ਪਤੀ ਦੇਵ ਜੀ, ਕੋਈ ਨਾ ਸਵੇਰੇ ਵਧੀਆ ਸਬਜ਼ੀ ਬਣਾ ਲਾਂਗੇ, ਕਿਉਂਕਿ ਉਹਨੇ ਤਾਂ ਆ ਕੇ ਕਹਿਣਾ ਹੁੰਦਾ ਕਿ ਬਣੀ ਨਹੀਂ ਗਈ। ਤੇ ਤੁਹਾਡੇ ਤੋਂ ਅਸੀਂ ਸਿੱਖਣਾਗਾ। ਜਿਵੇਂ ਤੁਸੀਂ ਘਰ ਦੀ ਗ੍ਰਹਿਣੀ ਹੋ, ਮੈਂ ਹਲਕੇ ਦੀ ਗ੍ਰਹਿਣੀ ਆ। ਮੈਂ ਤੁਹਾਨੂੰ ਸਪਸ਼ਟ ਦੱਸਾਂ, ਮੈਂ ਹਲਕੇ ਦੀ ਗ੍ਰਹਿਣੀ ਆ। ਮੈਂ ਵੀ ਕੋਸ਼ਿਸ਼ ਕਰਦਾ ਵੀ ਸਾਰਿਆਂ ਨੂੰ ਖੁਸ਼ ਰੱਖਾਂ, ਜੇ ਨਹੀਂ ਰੱਖਾਂ ਮੈਂ ਵੀ ਮਾਫੀ ਮੰਗ ਲੈਣਾਗਾ। ਸੋ ਮੈਂ ਬਹੁਤ ਖੁਸ਼ ਹਾਂ, ਮੈਂ ਸੁਣ ਕੇ ਵੀ ਜਾਣੇ ਆ ਪ੍ਰਵਚਨ ਬੈਠੂਗਾ। ਕੱਲ ਨੂੰ ਫੇਰ ਚੰਡੀਗੜ੍ਹ ਜਾਣਾ, ਆਪਣੇ ਹਲਕੇ ਦੇ ਵਿੱਚ ਸੀਐਮ ਸਾਹਿਬ ਨੇ ਆਉਣਾ, ਬਹੁਤ ਵੱਡੀਆਂ ਚੌਵੀ ਤਰੀਕ ਨੂੰ ਸਗਾਤਾਂ ਦੇ ਕੇ ਜਾਣੀਆਂ ਜਿਹੜੀਆਂ ਕਦੇ ਸੋਚੀਆਂ ਨਹੀਂ ਸੀਗੀਆਂ। ਸੋ ਲੱਗੇ ਪਏ ਆ। ਮੈਂ ਮਾਫੀ ਮੰਗਦਾ ਜੇ ਕੰਮ ਕਰਦਿਆਂ ਤੋਂ ਕੋਈ ਗਲਤੀ ਹੋ ਜਾਂਦੀ ਹੈ, ਤੇ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦਾ, ਸੱਚੇ ਪਾਤਸ਼ਾਹ ਜਿਸ ਤਰ੍ਹਾਂ ਦੀ ਜ਼ਿੰਦਗੀ ਦਿੱਤੀ ਆ, ਇਹੋ ਜਿਹੇ ਕੰਮ ਹੱਥੋਂ ਕਰਾਈ ਜਿਹੜੇ ਭਲੇ ਵਾਲੇ ਹੋਣ, ਤੇ ਮਾੜੇ ਵਾਲਾ ਕੰਮ ਤਾਂ ਕੀ ਕਰਾਉਣਾ, ਮਾੜੀ ਸੋਚ ਵੀ ਪ੍ਰਮਾਤਮਾ ਦਿਮਾਗ 'ਚ ਨਾ ਲੈ ਕੇ ਆਵੇ। ਇਹੀ ਅਸੀਂ ਕਰਿਆ। ਮੈਂ ਦੁਬਾਰਾ ਫੇਰ ਸਾਰੀ ਸੰਗਤ ਦਾ ਧੰਨਵਾਦ ਕਰਦਾ ਤੇ ਸਵਾਮੀ ਜੀਆਂ ਨੂੰ ਹਲਕੇ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਜੀ ਆਇਆਂ ਨੂੰ ਕਹਿਣਾ, ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਤੁਹਾਡੀ ਸਤਸੰਗ ਬੈਠ ਕੇ ਸੁਣਨ ਦਾ, ਪ੍ਰਵਚਨ ਸੁਣਨ ਦਾ ਸਾਡੀ ਸਰਦੂਲਗੜ੍ਹ ਦੀ ਸੰਗਤ ਨੂੰ ਕੀ ਵਿਸ਼ਵ ਦੀ ਸੰਗਤ ਨੂੰ ਇਹ ਮੌਕਾ ਮਿਲਦਾ ਰਹੇ। ਬਹੁਤ ਬਹੁਤ ਧੰਨਵਾਦ ਮੇਰੇ ਵੱਲੋਂ ਸਾਰਿਆਂ ਨੂੰ। ਰਾਮ ਰਾਮ।